ਪੰਜਾਬ ਸਰਕਾਰ ਮੁਰਦਾਬਾਦ।
ਰਾਏਕੋਟ ਇਲਾਕੇ ਵਿੱਚ ਸਰਗਰਮ ਚੋਰ ਗਰੋਹ ਵੱਲੋਂ ਰਾਏਕੋਟ ਪਾਵਰਕਾਮ ਦਫ਼ਤਰ ਨੂੰ ਆਪਣਾ ਟਿਕਾਣਾ ਬਣਾਇਆ ਹੋਇਆ ਹੈ, ਜਿਸ ਦੇ ਚੱਲਦੇ ਕੁਝ ਹੀ ਸਮੇਂ ਦੌਰਾਨ ਜੇਈ ਸਮੇਤ ਪੰਜ ਕੱਚੇ ਮੁਲਾਜ਼ਮਾਂ ਦੇ ਮੋਟਰਸਾਈਕਲ ਚੋਰੀ ਹੋ ਗਏ ਅਤੇ ਆਏ ਦਿਨ ਹੀ ਪਾਵਰਕਾਮ ਦਫ਼ਤਰ ਵਿੱਚ ਕੋਈ ਨਾ ਕੋਈ ਚੋਰੀ ਦੀ ਵਾਰਦਾਤ ਵਾਪਰਦੀ ਰਹਿੰਦੀ ਹੈ। ਇਹਨਾਂ ਘਟਨਾਵਾਂ ਤੋਂ ਭੜਕੇ ਕੱਚੇ ਮੁਲਾਜ਼ਮਾਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਰਾਏਕੋਟ ਪਾਵਰਕਾਮ ਦਫ਼ਤਰ ਦੇ ਸੁਰੱਖਿਆ ਕਰੜੇ ਪ੍ਰਬੰਧ ਮੁਕੰਮਲ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਪਾਵਰਕਾਮ ਕਰਮਚਾਰੀ ਹਰਪ੍ਰੀਤ ਸਿੰਘ, ਸਰਜੀਤ ਸਿੰਘ ਆਦਿ ਕਰਮਚਾਰੀਆਂ ਨੇ ਦੱਸਿਆ ਕਿ ਪਿਛਲੇ ਕੁਝ ਸਮੇਂ ਤੋਂ ਰਾਏਕੋਟ ਪਾਵਰਕਾਮ ਦਫ਼ਤਰ ਵਿੱਚ ਚੋਰੀ ਦੀਆਂ ਘਟਨਾਵਾਂ ਦਿਨ ਦਿਹਾੜੇ ਵਾਪਰ ਰਹੀਆਂ ਹਨ ਅਤੇ ਉਹਨਾਂ ਦੇ ਮੋਟਰਸਾਈਕਲ ਸਮੇਤ ਮੋਟਰਸਾਈਕਲਾਂ ਵਿੱਚੋਂ ਬੈਟਰੀਆਂ ਤੇ ਹੋਰ ਸਮਾਨ ਚੋਰੀ ਹੋ ਰਿਹਾ, ਜਦਕਿ ਉਹਨਾਂ ਇਸ ਸੰਬੰਧੀ ਕਈ ਵਾਰ ਪਾਵਰਕਾਮ ਅਧਿਕਾਰੀਆਂ ਤੋਂ ਇਲਾਵਾ ਰਾਏਕੋਟ ਪੁਲਿਸ ਸਟੇਸ਼ਨ ਵਿੱਚ ਵੀ ਕਈ ਵਾਰ ਸ਼ਿਕਾਇਤ ਦਰਜ ਕਰਵਾਈ ਹੈ। ਉਹਨਾਂ ਦੱਸਿਆ ਕਿ ਰਾਏਕੋਟ ਤਹਿਸੀਲ ਵਿੱਚ ਇਕਲੌਤੇ ਪਾਵਰਕਾਮ ਡਿਵੀਜ਼ਨ ਦਫ਼ਤਰ ਅੰਦਰ ਕੋਈ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ ਅਤੇ ਪਿਛਲੇ ਤਿੰਨ ਚਾਰ ਸਾਲਾਂ ਤੋਂ ਦਫ਼ਤਰ ਵਿੱਚ ਦਿਨ ਅਤੇ ਰਾਤ ਵੇਲੇ ਕੋਈ ਚੌਕੀਦਾਰ ਤਾਇਨਾਤ ਨਹੀਂ ਹੈ, ਜਿਸ ਕਾਰਨ ਦਫ਼ਤਰ ਵਿੱਚ ਸੁਰੱਖਿਆ ਪ੍ਰਬੰਧ ਰੱਬ ਆਸਰੇ ਹੀ ਚੱਲ ਰਹੇ ਨੇ ਅਤੇ ਉਹਨਾਂ ਦੇ ਮੋਟਰਸਾਈਕਲ ਅਤੇ ਹੋਰ ਸਮਾਨ ਚੋਰੀ ਹੋਣ ਕਾਰਨ ਨਿਰਗੁਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਕੱਚੇ ਮੁਲਾਜ਼ਮਾਂ ਨੂੰ ਭਾਰੀ ਆਰਥਿਕ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਚੇਤਾਵਨੀ ਦਿੰਦੇ ਆਖਿਆ ਕਿ ਜੇਕਰ ਪਾਵਰਕਾਮ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਲਈ ਜਲਦ ਢੁਕਵੇਂ ਪ੍ਰਬੰਧ ਨਹੀਂ ਕੀਤੇ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਇਸ ਸੰਬੰਧੀ ਜਦੋਂ ਡਿਵੀਜ਼ਨ ਰਾਏਕੋਟ ਦੇ ਐਕਸੀਅਨ ਕੁਲਵੰਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਪਾਵਰਕਾਮ ਦਫ਼ਤਰ ਵਿੱਚ ਸੁਰੱਖਿਆ ਦੇ ਮੱਦੇਨਜ਼ਰ ਮੁਲਾਜ਼ਮਾਂ ਨੂੰ ਸੁਚੇਤ ਕੀਤਾ ਗਿਆ ਅਤੇ ਉੱਥੇ ਹੀ ਦਫ਼ਤਰ ਵਿੱਚ ਸੀਸੀਟੀਵੀ ਕੈਮਰੇ ਲਗਾਉਣ ਲਈ ਅਤੇ ਚੌਕੀਦਾਰ ਦੀ ਖਾਲੀ ਪੋਸਟ ਭਰਨ ਲਈ ਵੀ ਉੱਚ ਅਧਿਕਾਰੀਆਂ ਨੂੰ ਭੇਜਿਆ ਗਿਆ ਹੈ। ਉਧਰ ਦੂਜੇ ਪਾਸੇ ਪੁਲਿਸ ਥਾਣਾ ਸਿਟੀ ਰਾਏਕੋਟ ਦੇ ਐਸਐਚਓ ਗੁਰਸੇਵ ਸਿੰਘ ਨੇ ਦੱਸਿਆ ਕਿ ਸਿਟੀ ਪੁਲਿਸ ਵੱਲੋਂ ਇਸ ਸੰਬੰਧ ਵਿੱਚ ਬਰੀਕੀ ਨਾਲ ਪੜਤਾਲ ਕੀਤੀ ਜਾ ਰਹੀ ਹੈ, ਜਿਸ ਦੌਰਾਨ ਇਲਾਕੇ ਦੇ ਸੀਸੀਟੀਵੀ ਕੈਮਰਿਆਂ ਨੂੰ ਚੈੱਕ ਕਰਨ ਤੋਂ ਇਲਾਵਾ ਵੱਖ-ਵੱਖ ਐਂਗਲਾਂ ਤੋਂ ਮੋਟਰਸਾਈਕਲ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਉਕਤ ਚੋਰਾਂ ਨੂੰ ਕਾਬੂ ਕਰਕੇ ਚੋਰੀ ਕੀਤੇ ਮੋਟਰਸਾਈਕਲ ਜਲਦੀ ਬਰਾਮਦ ਕੀਤੇ ਜਾਣਗੇ। ਰਾਏਕੋਟ ਤੋਂ ਜਸਵੀਰ ਸਿੰਘ ਹੇਰਾਂ ਦੀ ਰਿਪੋਰਟ।
ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹੈ ਜੀ ਸੁਰਜੀਤ ਸਿੰਘ।
ਸੁਰਜੀਤ ਸਿੰਘ ਜੀ, ਜੋ ਇੱਥੇ ਘਟਨਾਵਾਂ ਵਾਪਰਦੀਆਂ ਨੇ ਬਾਈਕ ਚੋਰੀ ਦੀਆਂ, ਹੋਰ ਤਰ੍ਹਾਂ ਦੀਆਂ, ਕੀ ਕਹਿਣਾ ਤੁਹਾਡਾ? ਕਿਹਦੇ ਕਿਹਦੇ ਸਮਾਨ ਇਹ ਬਾਈਕ ਵਗੈਰਾ ਚੋਰੀ ਹੋਏ ਨੇ?
ਪ੍ਰੋਪਰ ਤਾਂ ਜੀ ਸਭ ਤੋਂ ਪਹਿਲਾਂ ਸਾਡੇ ਕੁਸ਼ਵਿੰਦਰ ਸਿੰਘ ਜੀ ਜੇਈ ਨੇ, ਜੋ ਕਿ ਦਫ਼ਤਰ ਦੇ ਨਾਲ ਨਾਲ ਪੂਰਾ ਸ਼ਹਿਰ ਦਾ ਇਲੈਕਟ੍ਰਿਸਿਟੀ ਦਾ ਧਿਆਨ ਰੱਖਦੇ ਨੇ, ਉਹਨਾਂ ਦਾ ਮੋਟਰਸਾਈਕਲ ਚੋਰੀ ਹੋਇਆ ਜੀ।
ਜੀ, ਜੀ ਜੀ
ਉਸ ਤੋਂ ਬਾਅਦ ਸਾਡੇ ਹਰਪ੍ਰੀਤ ਸਿੰਘ ਜੀ ਨੇ ਜੀ ਤਾਜਪੁਰ ਤੋਂ, ਸਿਰਫ ਉਹਨਾਂ ਦੇ ਮੋਟਰਸਾਈਕਲ ਲੈਣ ਨੂੰ ਦੋ ਮਹੀਨੇ ਹੀ ਹੋਏ ਸੀ, ਉਹ ਹੀ ਲੈ ਗਏ ਚੱਕ ਕੇ ਜੀ।
ਅੱਛਾ, ਨਵਾਂ ਮੋਟਰਸਾਈਕਲ ਸੀ।
ਉਦੋਂ ਬਾਅਦ ਜੀ ਸਾਡੇ ਅਮਨਦੀਪ ਸਿੰਘ ਨੇ ਜੀ ਨੋਡਲ ਤੇ ਉਹਨਾਂ ਦਾ ਮੋਟਰਸਾਈਕਲ ਚੱਕਿਆ ਗਿਆ। ਤੇ ਉਸ ਤੋਂ ਬਾਅਦ ਸਾਡੇ ਹੋਰ ਬਹੁਤ ਮੁਲਾਜ਼ਮ ਆ ਜਿਨ੍ਹਾਂ ਦੇ ਕਿਸੇ ਦੀ ਬੈਟਰੀ ਚੋਰੀ ਹੋ ਗਈ, ਕਦੇ ਕਿਸੇ ਦਾ ਪਲਾਸ ਲੈ ਕੇ ਕੱਢ ਕੇ, ਗੱਡੀਆਂ ਖੜੀਆਂ ਹੁੰਦੀਆਂ ਜੀ, ਉਹਨਾਂ ਚੋਂ ਕਿਸੇ ਦੇ ਬੈਟਰੀ ਚ ਚੋਰੀ ਹੋ ਗਈ, ਕਦੇ ਕੁਛ ਚੋਰੀ ਹੋ ਗਿਆ, ਕਦੇ ਕੁਛ ਚੋਰੀ ਹੋ ਗਿਆ। ਮੈਕਸੀਮਮ ਦੁਰਘਟਨਾ ਤਾਂ ਇੱਥੇ ਹਰ ਤੀਜੇ ਦਿਨ ਵਰਤ ਵਾਪਰਦੀ ਆ ਜੀ।
ਓਕੇ।
ਪਰ ਅਸੀਂ ਪ੍ਰਸ਼ਾਸਨ ਕੋਲੇ ਬਹੁਤ ਗੇੜੇ ਲਾਤੇ ਜੀ, ਪ੍ਰਸ਼ਾਸਨ ਤੋਂ ਸਾਨੂੰ ਇਹ ਤਸੱਲੀ ਦਵਾਈ ਜਾਂਦੀ ਆ ਨੈਕਸਟ ਟਾਈਮ ਇਹ ਨਹੀਂ ਹੋਊਗਾ।
ਕੀ ਲੱਗਦਾ ਵੀ ਕਾਰਨ ਇੱਥੇ ਸੁਰੱਖਿਆ ਪ੍ਰਬੰਧ ਇੰਨੇ ਕਿਉਂ ਕਮਜ਼ੋਰ ਨੇ? ਕੀ ਚੌਕੀਦਾਰ ਦੀ ਘਾਟ ਆ ਜਾਂ ਹੋਰ?
ਜੀ। ਪਹਿਲੀ ਗੱਲ ਤਾਂ ਜੀ ਇੱਥੇ ਪਿਛਲੇ ਤਿੰਨ ਚਾਰ ਸਾਲ ਤੋਂ ਨਾ ਦਿਨ ਲਈ ਨਾ ਰਾਤ ਲਈ ਕੋਈ ਚੌਂਕੀਦਾਰ ਹੈ ਨਹੀਂ।
ਅੱਛਾ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕਿਰਪਾ ਕਰਕੇ ਇੱਕ ਤਾਂ ਸਾਨੂੰ ਇੱਥੇ ਸੀਸੀਟੀਵੀ ਮੁਹੱਈਆ ਕਰਵਾਈ ਜਾਣ ਤੇ ਉਸ ਤੋਂ ਬਾਅਦ ਹੋ ਸਕੇ ਤਾਂ ਜੀ ਚੌਂਕੀਦਾਰ ਦਾ ਮੁਹੱਈਆ ਕਰਾਇਆ ਜਾਵੇ ਤਾਂ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ, ਤਾਂ ਜੋ ਬਹੁਤ ਥੋੜ੍ਹੀ ਤਨਖਾਹ 'ਤੇ ਕੰਮ ਕਰਦੇ ਨੇ ਕਰ ਰਹੇ ਪਿਆ ਪ੍ਰਾਈਵੇਟ ਮੁਲਾਜ਼ਮ ਆ ਜਿਹੜੀ ਜੀ, ਉਹ ਮਸਾਂ ਹੀ ਲੱਖ ਰੁਪਏ ਦਾ ਮੋਟਰਸਾਈਕਲ ਆਉਂਦਾ ਨਵਾਂ, ਮਸਾਂ ਕਿਸ਼ਤਾਂ ਕੁਸ਼ਤਾਂ 'ਤੇ ਅਗਲਾ ਪੁਰਾਣਾ ਲੈਂਦਾ ਜੀ, ਉਹ ਵੀ ਚੱਕਿਆ ਜਾਵੇ ਤਾਂ ਤੁਸੀਂ ਖੁਦ ਸਿਆਣੇ ਹੋ ਵੀ ਮੁਲਾਜ਼ਮ ਕਿੱਧਰ ਨੂੰ ਜਾਊਗਾ, ਘਰ ਦਾ ਖਰਚਾ ਚਲਾਊ ਕਿ ਜਾਂ ਉਹ ਦੁਬਾਰਾ ਕੰਮ 'ਤੇ ਆਉਣ ਲਈ ਸਾਧਨ ਪ੍ਰੋਵਾਈਡ ਕਰੂਗਾ।
ਤੁਹਾਡਾ ਹੁਣ ਕੀ ਕਹਿਣਾ ਜੇ ਕੋਈ ਇਸ ਤਰ੍ਹਾਂ ਦੀ ਦੁਬਾਰਾ ਘਟਨਾ ਵਾਪਰਦੀ ਹੈ?
ਦੇਖੋ ਜੀ, ਜੇ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਵਾਪਰੀ ਤਾਂ ਅਸੀਂ ਕਿਸ ਹੱਦ ਤੱਕ ਚਲੇ ਜਾਵਾਂਗੇ ਕੋਈ ਸਾਨੂੰ ਵੀ ਨਹੀਂ ਪਤਾ। ਅਸੀਂ ਧਰਨੇ ਵੀ ਲਾਵਾਂਗੇ ਜੀ, ਹੜਤਾਲ ਵੀ ਕਰਾਂਗੇ, ਹੋ ਸਕਿਆ ਅਸੀਂ ਥਾਣੇ ਦਾ ਘਿਰਾਓ ਕਰੀਏ ਜਾਂ ਡਿਪਟੀ ਸਾਹਿਬ ਦਾ ਘਿਰਾਓ ਕਰੀਏ। ਪਰ ਸਾਡੀ ਪ੍ਰਸ਼ਾਸਨ ਤੋਂ ਮੰਗ ਆ ਵੀ ਜੋ ਵੀ ਪੀਸੀਆਰ ਵਾਲੇ ਮੁਲਾਜ਼ਮ ਨੇ ਉਹਨਾਂ ਅੱਗੇ ਬੇਨਤੀ ਹੈ ਵੀ ਜੇ ਹੋ ਸਕੇ ਬਾਹਲੇ ਨਹੀਂ ਦੋ ਗੇੜੇ ਹੀ ਸਾਡੇ ਦਫ਼ਤਰ ਮਾਰ ਜਿਆ ਕਰ, ਚਲੋ ਇਹਨਾਂ ਨਾਲ ਸਾਨੂੰ ਵੀ ਤਸੱਲੀ ਜੀ ਹੋ ਜੂ ਵੀ ਚਲੋ ਪੁਲਿਸ ਮੁਲਾਜ਼ਮ ਆਉਂਦੇ ਆ ਜੀ ਤੇ ਚੋਰਾਂ ਨੂੰ ਵੀ ਨੱਥ ਪਾਈ ਜਾ ਸਕੇ। ਤਾਂ ਕਰਕੇ ਸਾਡੇ ਪ੍ਰਸ਼ਾਸਨ ਅੱਗੇ ਮੰਗ ਆ ਜੀ।
ਕੀ ਨਾਮ ਹੈ ਜੀ ਤੁਹਾਡਾ?
ਅ, ਮੇਰਾ ਨਾਂ ਜੀ ਹਰਪ੍ਰੀਤ ਆ ਤੇ ਅਸੀਂ ਸਾਰੇ ਇੱਥੇ ਕ- ਕੱਚੇ ਮੁਲਾਜ਼ਮ ਅੱਜ ਇਕੱਠੇ ਹੋਏ ਆ ਜੀ।
ਅਹ ਕੀ ਰੀਜ਼ਨ ਹੈ ਜੋ ਤੁਸੀਂ ਅੱਜ ਇਕੱਠੇ ਹੋਏ ਆ? ਕੀ ਇਹੋ ਜਿਹਾ ਮਸਲਾ ਹੈਗਾ?
ਸਾਡੇ ਕੁਝ ਸਮੇਂ ਦੇ ਵਿੱਚ ਹੀ ਇੱਥੋਂ ਚਾਰ ਪੰਜ ਮੋਟਰਸਾਈਕਲ ਚੋਰੀ ਹੋ ਚੁੱਕੇ ਆ ਜੀ।
ਮੁਲਾਜ਼ਮਾਂ ਦੇ?
ਹਾਂਜੀ, ਮੁਲਾਜ਼ਮਾਂ ਦੇ ਜੀ।
ਓਕੇ।
ਤੇ ਜਿੰਨੇ ਪ੍ਰਾਈਵੇਟ ਮੋਟਰਸਾਈਕਲ ਚੋਰੀ ਹੋਇਆ, ਸਾਰੇ ਪ੍ਰਾਈਵੇਟ ਮੁਲਾਜ਼ਮਾਂ ਦੇ ਹੋਏ ਆ। ਇੱਕ ਸਾਡੇ ਜੇਈ ਸਾਹਿਬ ਦਾ ਚੋਰੀ ਹੋਇਆ ਜੀ ਮੋਟਰ।
ਅੱਛਾ, ਤੇ ਕਾਰਨ ਕੀ ਇੱਥੇ ਕੋਈ ਚੌਕੀਦਾਰ ਹੈ ਨਹੀਂਗਾ? ਕੋਈ ਸੁਰੱਖਿਆ ਦੇ ਪ੍ਰਬੰਧ ਵਿਭਾਗ ਵੱਲੋਂ ਕੀਤੇ ਨਹੀਂ ਗਏ?
ਨਹੀਂ ਜੀ, ਇੱਥੇ ਕੋਈ ਚੌਂਕੀਦਾਰ ਨਹੀਂ ਹੈਗਾ। ਪਿਛਲੇ ਕਾਫੀ ਟਾਈਮ ਤੋਂ ਇੱਥੇ ਚੌਂਕੀਦਾਰ ਦੀ ਇੱਕ ਪੋਸਟ ਸੀਗੀ, ਉਹ ਮੁੰਡਾ ਪ੍ਰਮੋਟ ਹੋ ਗਿਆ ਸੀ, ਉਸ ਤੋਂ ਬਾਅਦ ਇੱਥੇ ਕੋਈ ਚੌਂਕੀਦਾਰ ਨਹੀਂ ਹੈਗਾ ਜੀ।
ਅੱਛਾ, ਮਤਲਬ ਚੌਕੀਦਾਰ ਦੀ ਪੋਸਟ ਅੰਦਾਜ਼ਾ ਕਿੰਨੇ ਕੁ ਚਿਰ ਤੋਂ ਖਾਲੀ ਹੈ?
ਅੰਦਾਜ਼ਾ ਹੋ ਹੀ ਗਿਆ ਜੀ ਤਿੰਨ ਚਾਰ ਸਾਲ ਤੋਂ।
ਓਕੇ। ਤੇ ਹੁਣ ਤੁਸੀਂ ਇਸ ਬਾਬਤ ਅਧਿਕਾਰੀਆਂ ਨੂੰ ਮਿਲੇ ਹੋ?
ਹਾਂਜੀ, ਅਸੀਂ ਅ, ਪੁਲਿਸ ਰਿਪੋਰਟ ਵੀ ਕਰੀ ਆ ਜੀ ਤੇ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਮਿਲੇ ਆ ਜੀ ਤੇ ਉਹਨਾਂ ਨੇ ਭਰੋਸਾ ਦਿਵਾਇਆ ਵਾ ਵੀ ਅ, ਇਸ ਸਮੱਸਿਆ ਦਾ ਹੱਲ ਜਲਦ ਤੋਂ ਜਲਦ ਕਰਵਾਇਆ ਜਾਏਗਾ ਜੀ।
ਜੀ ਜੀ। ਆਪਣੇ ਤੌਰ ਤੇ ਜੇ ਸੋਚਿਆ ਜਾਵੇ ਇਸ ਸਮੱਸਿਆ ਦਾ ਕੀ ਸੋਲੂਸ਼ਨ ਵਿਭਾਗ ਵੱਲੋਂ ਸੁਜੈਸਟ ਕੀਤਾ ਗਿਆ ਤੁਹਾਨੂੰ ਤੁਹਾਡੇ ਪਾਵਰ ਕੌਮ ਵੱਲੋਂ?
ਸਾਨੂੰ ਤਾਂ ਚੌਂਕੀਦਾਰ ਇੱਕ ਮੁਹੱਈਆ ਕਰਵਾਇਆ ਜਾਵੇ ਜੀ, ਜਿਹਦਾ ਦਿਨ ਤੋਂ ਦਿਨ ਵੇਲੇ ਵੀ ਡਿਊਟੀ ਹੋਵੇ, ਰਾਤ ਵੇਲੇ ਵੀ ਡਿਊਟੀ ਹੋਵੇ ਜੀ, ਤਾਂ ਇਹ ਮਸਲੇ ਦਾ ਹੱਲ ਹੋ ਸਕਦਾ ਜੀ।
ਹਨਾ, ਵੱਡਾ ਸਵਾਲ ਆ, ਜਿਹੜੀ ਇਹ ਚੋਰੀਆਂ ਹੋਈਆਂ ਨੇ ਕੀ ਇਹ ਦਿਨ ਸਮੇਂ ਹੋਈਆਂ?
ਹਾਂਜੀ, ਇਹ ਦਿਨ ਸਮੇਂ ਚੋਰੀ ਹੁੰਦੀ ਹੈ ਜੀ।
ਅੱਛਾ, ਮਤਲਬ ਇੱਥੇ ਕੋਈ ਸਿਕਿਉਰਿਟੀ ਦੇ ਸਖਤ ਪੁਖਤਾ ਪ੍ਰਬੰਧ ਨਹੀਂ ਹੈਗੇ?
ਨਹੀਂ ਜੀ, ਕੋਈ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਨਹੀਂ ਹੈਗੇ ਜੀ, ਨਾ ਕੋਈ ਇੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਜੀ। ਇੱਕ ਆਪਣੇ ਇੱਥੇ ਬਾਬੇ ਵਾਲੇ ਚੌਂਕ ਦੇ ਵਿੱਚ ਸੀਸੀਟੀਵੀ ਕੈਮਰੇ ਮ- ਲੱਗੇ ਹੋਏ ਨੇਗੇ ਜੀ, ਪਰ ਉਹ ਕਾਫੀ ਟਾਈਮ ਤੋਂ ਬੰਦ ਹੀ ਨੇ ਜੀ।
ਅੱਛਾ, ਉਹ ਵੀ ਬੰਦ ਪਏ ਆ।
ਹਾਂਜੀ ਸਰ, ਬੰਦ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਹਾਡਾ ਅਗਲਾ ਕੀ ਪ੍ਰੋਗਰਾਮ ਹੈ?
ਅਸੀਂ ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ ਵੀ ਇਹ ਸਾਡੇ ਜਿਹੜੇ ਮੋਟਰਸਾਈਕਲ ਚੋਰੀ ਹੋਏ ਆ, ਵੀ ਇਹਨਾਂ ਦੀ ਜਾਂਚ ਪ- ਕਰਵਾਈ ਜਾਵੇ ਜੀ ਤੇ ਜਲਦ ਤੋਂ ਜਲਦ ਇਹ ਜਿਹੜੇ ਹੈਗੇ ਆ ਚੋਰ ਆ ਜੀ, ਉਹ ਫੜੇ ਜਾਣ ਜੀ ਉਹ।
ਹਾਂਜੀ।
ਤੇ ਇੱਥੇ ਪੁਖਤਾ ਪ੍ਰਬੰਧ ਆ ਜਿਹੜੇ ਸੁਰੱਖਿਆ ਦੇ, ਉਹ ਕਰਵਾਏ ਜਾਣ ਜੀ। ਹਾਂਜੀ, ਜੇ ਅੱਗੇ ਤੋਂ ਇੱਥੇ ਕੋਈ ਵੀ ਇਦਾਂ ਦਾ ਅ, ਘਟਨਾ ਹੁੰਦੀ ਆ ਜਾਂ ਮੋਟਰਸਾਈਕਲ ਚੋਰੀ ਹੁੰਦੇ ਆ, ਤਾਂ ਅਸੀਂ ਅ, ਸ- ਲੰਬਾ ਸੰਘਰਸ਼ ਵਿੱਢਾਂਗੇ ਪ੍ਰਸ਼ਾਸਨ ਦੇ ਵਿਰੁੱਧ ਤੇ ਧਰਨੇ ਵੀ ਕ- ਲਾਵਾਂਗੇ ਜੀ ਤੇ ਬਾਕੀ ਥਾਣੇ ਦਾ ਵੀ ਘਿਰਾਓ ਕਰਾਂਗੇ ਜੀ।
ਇਹ ਮੈਂ ਕਿਹਾ ਦੇਖੋ, ਬਹੁਤ ਵੱਡੀ ਗੱਲ ਹੈ, ਦਿਨ ਦਿਹਾੜੇ ਇੱਕ ਜਨਤਕ ਅਦਾਰੇ ਵੱਲ ਵਿੱਚੋਂ ਬਾਈਕ ਚੋਰੀ ਹੋ ਜਾਣਾ। ਕੱਲ੍ਹ ਨੂੰ ਮਹਿਕਮੇ ਦਾ ਬਹੁਤ ਕੀਮਤੀ ਸਮਾਨ ਇੱਥੇ ਪਿਆ ਹੈਗਾ।
ਹਾਂਜੀ ਸਰ, ਇਸ ਤੋਂ ਬਿ- ਮੋਟਰਸਾਈਕਲਾਂ ਤੋਂ ਬਿਨਾਂ ਜੀ ਇੱਥੇ ਮੋਟਰਸਾਈਕਲਾਂ ਦੀਆਂ ਬੈਟਰੀਆਂ ਵੀ ਚੋਰੀ ਹੁੰਦੀਆਂ ਜੀ।
ਅੱਛਾ।
ਹਾਂਜੀ, ਮੋਟਰਸਾਈਕਲ ਦੀਆਂ ਬੈਟਰੀਆਂ, ਮੁੰਡੇ ਦੀ ਬ- ਬੈਟਰੀਆਂ ਵੀ ਚੋਰੀ ਹੋਈਆਂ ਜੀ।
ਬੈਟਰੀਆਂ ਹੋਈਆਂ ਇਹ ਹਾਲੂਆਂ ਤੋਂ ਐਕਸਲ ਸਾਹਿਬ, ਆਪਣੇ ਇੱਥੇ ਪਾਵਰਕੌਮ ਦਫ਼ਤਰ ਦੇ ਵਿੱਚ ਕੁਝ ਬਾਈਕ ਵਗੈਰਾ ਹੋਰ ਇਸ ਤਰ੍ਹਾਂ ਦੀਆਂ ਚੋਰੀ ਹੋਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਕੀ ਤੁਹਾਨੂੰ ਲੱਗਦਾ ਰੀਜ਼ਨ ਆ ਕਿ ਇੱਥੇ ਆਪਣੇ ਕੋਈ ਚੌਕੀਦਾਰ ਵਗੈਰਾ ਜਾਂ ਹੋਰ ਸਿਕਿਉਰਿਟੀ ਪ੍ਰਬੰਧਾਂ ਦੇ ਕਿਹੋ ਜਿਹੇ ਹਾਲਾਤ ਨੇ?
ਕੱਲ੍ਹ ਹੀ ਸਾਡੇ ਇੱਕ ਸੀ ਐਚ ਵੀ ਕਾਮੇ ਦਾ ਇੱਕ ਮੋਟਰਸਾਈਕਲ ਚੋਰੀ ਹੋਇਆ ਹੈਗਾ। ਅਸੀਂ ਉਹਦੀ <coughs> ਕੰਪਲੇਂਟ ਕਰਾਤੀ ਹੈਗੀ ਹੈ ਅਤੇ ਪੁਲਿਸ ਵੀ ਆਪਣੀ ਕਾਰਵਾਈ ਕਰ ਰਹੀ ਹੈ।
ਬਾਈ ਜੀ, ਅੱਜ ਕੁਝ ਪਾਵਰਕਾਮ ਦੇ ਜੋ ਕੱਚੇ ਮੁਲਾਜ਼ਮ, ਉਹਨਾਂ ਨੇ ਪ੍ਰੋਟੈਸਟ ਕੀਤਾ ਵੀ ਸਾਡੇ ਇੱਥੇ ਦਫ਼ਤਰ ਚੋਂ ਬਾਈਕ ਵਗੈਰਾ ਚੋਰੀ ਹੋ ਰਹੀਆਂ ਨੇ, ਤੇ ਉਹਦੇ ਬਾਅਦ ਕੋਈ ਕੰਪਲੇਂਟ ਆਈ ਹੈ ਤੇ ਆਪਾਂ ਜੇ ਆਈ ਹੈ ਤਾਂ ਉਹਤੇ ਕੀ ਕਾਰਵਾਈ ਕੀਤੀ ਹੈ?
ਹਾਂਜੀ, ਅ, ਇੱਥੋਂ ਸਾਨੂੰ ਅ, ਰਾਏਕੋਟ ਜਿਹੜਾ ਬਿਜਲੀ ਬੋਰਡ ਦੇ ਦਫ਼ਤਰ ਆ, ਉੱਥੋਂ ਸਾਨੂੰ ਸੂਚਨਾ ਮਿਲੀ ਆ ਵੀ ਕੋਈ ਮੋਟਰਸਾਈਕਲ ਚੋਰੀ ਹੋਏ ਆ ਜੀ। ਉਸ ਸੰਬੰਧੀ ਉਹ ਸਾਡੀ ਡਿਊਟੀ ਆ ਟਰੇਸ ਕਰਕੇ ਦੋਸ਼ੀਆਂ ਨੂੰ ਫੜਨਾ, ਅਸੀਂ ਲੱਗੇ ਹੋਏ ਆ। ਸੀਸੀਟੀਵੀ ਕੈਮਰੇ ਤੇ ਹੋਰ ਚੀਜ਼ਾਂ ਸਾਡੀਆਂ ਜਿਹੜੀ ਸਾਡੇ ਹਰ ਐਂਗਲ ਤੋਂ ਅਸੀਂ ਉਹ ਕਰਕੇ ਟਰੇਸ ਕਰਕੇ ਉਹ ਮੋਟਰਸਾਈਕਲ ਰਿਕਵਰ ਕਰਾਂਗੇ ਜੀ।
ਤੇ ਉਹ ਅਧਿਕਾਰੀ ਨਾਲ ਕੋਈ ਸੁਰੱਖਿਆ ਦੇ ਪ੍ਰਬੰਧਾਂ ਦੇ ਮਜਰ ਕੋਈ ਗੱਲਬਾਤ ਹੋਈ ਹੈ? ਜਿਵੇਂ ਉੱਥੇ ਚੌਕੀਦਾਰ ਦੀ ਪੋਸਟ ਕਰ ਲਈ ਹੈ, ਹੋਰ ਇਸ ਤਰ੍ਹਾਂ ਦੀਆਂ ਆਈਆਂ ਨੇ, ਕਿ ਉਹਦੇ ਲਈ ਵੀ ਤੁਸੀਂ ਕੋਈ ਤਾਕੀਦ ਕੀਤੀ ਆ ਅਧਿਕਾਰੀਆਂ ਨੂੰ?
ਹਾਂਜੀ। ਹਾਂਜੀ, ਮੈਂ ਉੱਥੇ ਜਾ ਕੇ ਉਹਨਾਂ ਨੂੰ ਹਦਾਇਤਾਂ ਵੀ ਕਰੀਆਂ, ਅੱਗੇ ਤੋਂ ਅਜਿਹੀ ਗੱਲ ਨਾ ਹੋਵੇ, ਤੇ ਆਪਦੀ ਚੀਜ਼ ਦੀ ਉਹਨਾਂ ਨੂੰ ਕਿਹਾ ਵੀ ਸਾਂਭ ਸੰਭਾਲ ਵੀ ਕਰਨੀ ਹੁੰਦੀ ਆ। ਉੱਥੇ ਕੈਮਰੇ ਲਗਵਾਉਣ ਲਈ ਵੀ ਮੈਂ ਉਹਨਾਂ ਨੂੰ ਕਿਹਾ ਲਵਾਓ ਜੀ। ਚੌਂਕੀਦਾਰ ਵੀ ਉਹ ਕਹਿੰਦੇ ਲਵਾ ਲੈਂਦੇ ਹਾਂ ਜਲਦੀ। ਚੌਂਕੀਦਾਰ ਵੀ ਉਹ ਕਹਿੰਦੇ ਅਸੀਂ ਰੱਖਾਂਗੇ ਉੱਥੇ। ਜਿਹੜਾ ਹੋਇਆ ਕੋਈ ਅਮ, ਜੇ ਕੋਈ ਉਹੋ ਜਿਹਾ ਓਪਰਾ ਕੋਈ ਬੰਦਾ ਉਹੋ ਜਿਹਾ ਫਿਰਦਾ ਵਾ ਸ਼ੱਕੀ, ਉਹਨਾਂ ਨੂੰ ਮੈਂ ਆਪਣਾ ਮੋਬਾਇਲ ਫੋਨ ਨੰਬਰ, ਥਾਣੇ ਦੇ ਫੋਨ ਨੰਬਰ ਦੇ ਕੇ ਆਇਆ ਵੀ ਤੁਰੰਤ ਸਾਨੂੰ ਇਤਲਾਹ ਦਿਓ ਜੀ, ਤਾਂ ਜੋ ਉਹ ਅੱਗੇ ਤੋਂ ਅਜਿਹੀ ਵਾਰਦਾਤ ਨਾ ਹੋਵੇ ਜੀ।
ਕਿਹੜੂ ਬਰਾਮਦਗੀ ਦਾ ਪ੍ਰਾਪਤ ਕੁਛ?
ਅਸੀਂ ਲੱਗੇ ਹੋਏ ਹਾਂ ਜੀ, ਜਲਦੀ ਤੁਹਾਨੂੰ ਟਰੇਸ ਕਰਕੇ ਤੁਹਾਨੂੰ ਦੱਸਾਂਗੇ ਤੁਹਾਡੇ ਚੈਨਲ ਰਾਹੀਂ ਹੀ, ਜਦੋਂ ਇਹ ਕੇਸ ਸੋਲਵ ਹੋ ਗਿਆ।